ਵਡਾਲਾ ਸਾਹਿਬ ਨੇ ਪਿਛਲੇ ਦਿਨੀਂ ਮੀਟਿੰਗ ਇੱਕ ਦੇ ਵਿੱਚ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਕੀਤੀ ਜਾ ਰਹੀ ਹੈ ਉਹਨੂੰ ਰੱਦ ਕਰਨ ਦੀ ਗੱਲ ਕੀਤੀ ਤੇ ਨਾਲ ਇਹ ਕਿਹਾ ਕਿ ਜਿਹੜੀ ਭਰਤੀ ਪ੍ਰਕਿਰਿਆ ਉਹ ਬੋਗਸ ਭਰਤੀ ਚੱਲ ਰਹੀ ਹੈ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਤੇ ਜਿਹੜੇ ਸਵਾਲ ਚੁੱਕੇ ਸੀ। ਮੈਂ ਐਸਵਾਈਐਲ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਪਾਰਟੀ ਲਈ ਤਨਦੇਹੀ ਨਾਲ ਹਰੇਕ ਕਾਲਜ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਜਿਹੜੀ ਭਰਤੀ ਪ੍ਰਕਿਰਿਆ ਉਹਨੂੰ ਲਗਾਤਾਰ ਨਿਰੰਤਰ ਚਲਾ ਰਹੇ ਹਾਂ। ਚੰਡੀਗੜ੍ਹ ਤੋਂ ਅਸੀਂ ਸ਼ੁਰੂਆਤ ਕੀਤੀ ਸੀ, ਚੰਡੀਗੜ੍ਹ ਦੇ ਵੱਖ-ਵੱਖ ਕਾਲਜਾਂ ਤੋਂ ਬਾਅਦ ਫਿਰੋਜ਼ਪੁਰ, ਮੋਗਾ, ਬਠਿੰਡਾ, ਅੱਜ ਮੈਂ ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਦੇ ਖਾਲਸਾ ਕਾਲਜ, ਮਾਹਲਪੁਰ ਖਾਲਸਾ ਕਾਲਜ, ਹੁਸ਼ਿਆਰਪੁਰ ਦੇ ਰਾਤ ਬਾਰਾ ਕਾਲਜ ਤੇ ਵੱਖ-ਵੱਖ ਕਾਲਜਾਂ ਦੇ ਵਿੱਚ ਜਾ ਕੇ ਆਇਆ ਤੇ ਭਰਤੀ ਪ੍ਰਕਿਰਿਆ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਪਰ ਵਡਾਲਾ ਸਾਹਿਬ ਦੀ ਜਿਹੜੀ ਟਿੱਪਣੀ ਹੈ, ਉਹਨਾਂ ਦੀ ਜਿਹੜੀ ਟਿੱਪਣੀ ਤੋਂ ਇੱਕ ਤਾਂ ਉਹਨਾਂ ਦੀ ਜਿਹੜੀ ਰਾਜਨੀਤਿਕ ਭੁੱਖ ਹੈ, ਜਿਹੜੀ ਰਾਜਨੀਤਿਕ ਲਾਲਸਾ, ਉਹਦੀ ਬਦਬੂ ਆਉਂਦੀ ਹੈ ਤੇ ਦੂਜਾ ਉਹ ਥਾਂ ਥਾਂ ਤੇ ਇੱਕੋ ਸਟੇਟਮੈਂਟ ਦਿੰਦੇ ਆ ਕਿ ਸਾਡਾ ਮਕਸਦ ਕਰਨਾ ਕਿ ਜਿਹੜੀ ਤੁਸੀਂ ਇਹ ਸਟੇਟਮੈਂਟ ਦਿੱਤੀ ਹੈ ਕੋਈ ਅਕਾਲੀ ਦਲ ਨੂੰ ਤਗੜਿਆ ਕਰਨ ਵਾਲੀ ਨਹੀਂ, ਸਗੋਂ ਗਰਾਊਂਡ ਤੇ ਸਾਡੇ ਵਰਗੇ ਨੌਜਵਾਨ ਜਿਹੜੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਮਿਹਨਤ ਕਰ ਰਹੇ ਆ ਜਾਂ ਜਿਹੜੇ ਸਾਡੇ ਹਲਕਾ ਇੰਚਾਰਜ ਪਿੰਡ ਪਿੰਡ ਤੇ ਬੂਥ ਲੈਵਲ ਤੇ ਸਰਕਲ ਲੈਵਲ ਤੇ ਸਾਡੇ ਜਿਹੜੇ ਅਹੁਦੇਦਾਰ, ਅਕਾਲੀ ਦਲ ਦੇ ਅਹੁਦੇਦਾਰ, ਜਿਹਦਾ ਤੁਸੀਂ ਆਪਣੇ ਆਪ ਨੂੰ ਵੀ ਆਗੂ ਮੰਨਦੇ ਹੋ, ਜਿਹੜੇ ਗਰਾਊਂਡ ਤੇ ਮਿਹਨਤ ਕਰ ਰਹੇ ਆ, ਕਿਤੇ ਨਾ ਕਿਤੇ ਤੁਸੀਂ ਉਹਨਾਂ ਦੀ ਮਿਹਨਤ ਤੇ ਵੀ ਉਂਗਲ ਚੱਕ ਰਹੇ ਹੋ। ਵਡਾਲਾ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਜਦੋਂ ਅਸੀਂ ਦੁਆਬੇ ਦੀ ਧਰਤੀ ਤੋਂ ਆਪਦੀ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਇੱਕ ਵਜੇ ਮੈਂ ਤੁਹਾਨੂੰ ਦੋ ਫੋਨ ਲਾਏ। ਮੈਂ ਤੁਹਾਡੇ ਪਰਸਨਲ ਨੰਬਰ ਤੇ ਫੋਨ ਕੀਤਾ, ਮੈਨੂੰ ਲੱਗਦਾ ਕਿ ਡਬਲ ਜ਼ੀਰੋ ਤਿੰਨ ਸੌ ਸਤਾਸੀ ਵਾਲੇ ਨੰਬਰ ਤੇ ਚੈੱਕ ਕਰ ਲਿਓ। ਮੇਰਾ ਤੁਹਾਨੂੰ ਫੋਨ ਕਰਨ ਪਿੱਛੇ ਮਕਸਦ ਬੜਾ ਕਲੀਅਰ ਸੀ। ਮੈਂ ਚਾਹੁੰਦਾ ਸੀ ਕਿ ਤੁਸੀਂ ਜਿਹੜੀ ਭਰਤੀ ਪ੍ਰਕਿਰਿਆ ਵਾਲੀ ਕਮੇਟੀ ਬਣੀ ਹੈ, ਜਿਹਦਾ ਤੁਸੀਂ ਚਾਹੁੰਦੇ ਹੋ ਕਿ ਅਸੀਂ ਸਾਰਾ ਪ੍ਰਬੰਧ ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾਈਏ, ਤੁਸੀਂ ਉਸ ਸੱਤ ਮੈਂਬਰੀ ਕਮੇਟੀ ਦਾ ਹਿੱਸਾ ਹੋ। ਤੇ ਮੈਂ ਦੁਆਬੇ ਦਾ ਆਪਦੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਫੋਨ ਕਰਨ ਦਾ ਮੇਰਾ ਮਕਸਦ ਹੀ ਇਹੀ ਸੀ ਵੀ ਉੱਥੇ ਮੈਂ ਤੁਹਾਨੂੰ ਕਹਾਂ ਕਿ ਇਹਨਾਂ ਇਹਨਾਂ ਕਾਲਜਾਂ ਦੇ ਵਿੱਚ ਜਾਣਾ ਤੇ ਵਡਾਲਾ ਸਾਹਿਬ ਆਓ ਸਾਡੇ ਨਾਲ ਚੱਲੋ। ਨਾਲੇ ਤਾਂ ਸਾਡੀ ਭਰਤੀ ਪ੍ਰਕਿਰਿਆ ਨੂੰ ਤੁਸੀਂ ਆਪਣੀ ਅੱਖੀਂ ਵੇਖ ਕੇ ਉਹਦੀ ਨਿਗਰਾਨੀ ਕਰਦੇ ਤੇ ਨਾਲੇ ਉੱਥੇ ਜਾ ਕੇ ਨੌਜਵਾਨਾਂ ਨੂੰ ਜੇ ਤੁਹਾਡੇ ਦਿਲ ਦੇ ਵਿੱਚ ਵਾਕਈ ਅਕਾਲੀ ਦਲ ਨੂੰ ਤਗੜਾ ਕਰਨ ਦਾ ਦੁੱਖ ਹੈ, ਅਕਾਲੀ ਦਲ ਨੂੰ ਤਗੜਾ ਕਰਨ ਦਾ ਚਾਅ ਆ, ਤੁਸੀਂ ਉੱਥੇ ਜਾ ਕੇ ਨੌਜਵਾਨਾਂ ਦੇ ਸਿਰ ਤੇ ਹੱਥ ਰੱਖਦੇ, ਉਹਨਾਂ ਨੂੰ ਉਤਸ਼ਾਹ ਵਧਾਉਂਦੇ, ਨਾ ਕਿ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕਦੇ। ਵਡਾਲਾ ਸਾਹਿਬ, ਅਸੀਂ ਲਗਾਤਾਰ ਗਰਾਊਂਡ ਤੇ ਮਿਹਨਤ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ, ਕਰ ਵੀ ਰਹੇ ਹਾਂ। ਆਮ ਘਰ ਤੋਂ ਉੱਠ ਕੇ ਆਏ ਹਾਂ ਕਿ ਅਸੀਂ ਸਰਕਾਰਾਂ ਨਹੀਂ ਮਾਨੀਆਂ, ਤੁਸੀਂ ਤਾਂ ਸਰਕਾਰਾਂ ਦਾ ਆਨੰਦ ਵੀ ਲਿਆ, ਵਜ਼ੀਰੀਆਂ ਵੀ ਮਾਨੀਆਂ। ਅਸੀਂ ਆਮ ਘਰਾਂ ਤੋਂ ਉੱਠ ਕੇ ਆਪਦੇ ਕੋਲੋਂ ਪਤਾ ਨਹੀਂ ਕਿਵੇਂ ਆਪਦੇ ਖਰਚੇ ਪੂਰੇ ਕਰਕੇ ਤੇ ਅਸੀਂ ਤਨਦੇਹੀ ਨਾਲ ਪਾਰਟੀ ਦੀ ਸੇਵਾ ਕਰਦੇ ਹਾਂ ਕਿ ਪਾਰਟੀ ਪ੍ਰਤੀ ਦਰਦ ਹੈ, ਕਿਉਂਕਿ ਸਾਡੀਆਂ ਦੋ ਪੀੜ੍ਹੀਆਂ ਨੇ ਪਾਰਟੀ ਪਿੱਛੇ ਜੇਲ੍ਹਾਂ ਕੱਟੀਆਂ ਨੇ। ਸਾਨੂੰ ਵਿਰਾਸਤ ਦੇ ਵਿੱਚ ਅਕਾਲੀ ਦਲ ਦਾ ਦਰਦ ਵੀ ਹੈ ਤੇ ਵਿਰਾਸਤ ਦੇ ਵਿੱਚ ਸਾਨੂੰ ਅਕਾਲੀ ਦਲ ਨਾਲ ਜਿਹੜਾ ਪਿਆਰ ਸਾਡੇ ਬਜ਼ੁਰਗ ਦੇ ਕੇ ਗਏ ਆ।
ਪਰ ਜਿਹੜੇ ਤੁਹਾਡੇ ਵਰਗੇ ਆਗੂ ਆ ਜਿਨ੍ਹਾਂ ਵਜ਼ੀਰੀਆਂ ਮਾਨੀਆਂ, ਉਹ ਅੱਜ ਔਖੇ ਵੇਲੇ ਪਾਰਟੀ ਨੂੰ ਪਿੱਠ ਵਿਖਾ ਗਏ। ਅੱਜ ਅਕਾਲੀ ਦਲ ਨੂੰ ਤਗੜਿਆ ਕਰਨ ਦੀ ਲੋੜ ਹੈ। ਜਿਹੜੀਆਂ ਤੁਸੀਂ ਮਨ ਘੜਤ ਜਿਹੜੀਆਂ ਆਪਣੀਆਂ ਸਟੇਟਮੈਂਟਾਂ ਦੇ ਕੇ ਕੋਈ ਅਕਾਲੀ ਦਲ ਨੂੰ ਤਗੜਿਆ ਨਹੀਂ ਕਰ ਰਹੇ। ਤੁਸੀਂ ਸਾਡੇ ਵਰਗੇ ਨੌਜਵਾਨ ਜਿਹੜੇ ਗਰਾਊਂਡ ਤੇ ਮਿਹਨਤ ਕਰ ਰਹੇ ਆ, ਤੂੰ ਕਿ ਤੁਸੀਂ ਉਹਨਾਂ ਨੂੰ ਕਿਤੇ ਨਾ ਕਿਤੇ ਨਾਲੇ ਤਾਂ ਡੀਮੋਟੀਵੇਟ ਕਰ ਰਹੇ ਹੋ, ਨਾਲੇ ਅਕਾਲੀ ਦਲ ਨੂੰ ਖੋਖਲਾ ਕਰਨ ਦੀ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਹੋ, ਕਿਉਂਕਿ ਤੁਹਾਨੂੰ ਬੜਾ ਵੱਡਾ ਚਾਅ ਆ ਕਿ ਅਸੀਂ ਗੱਲ ਗੱਲ ਤੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਵਿੱਚ ਲੈ ਕੇ ਆ ਜਾਂਦੇ ਹੋ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਤਾਂ ਬੜਾ ਕਲੀਅਰ ਕੀਤਾ ਕਿ ਤੁਹਾਡੀ ਡਿਊਟੀ ਨਿਗਰਾਨੀ ਕਰਨ ਦੀ ਹੈ। ਦੱਸੋ ਤੁਸੀਂ ਕਿੱਥੇ ਜਾ ਕੇ ਨਿਗਰਾਨੀ ਕੀਤੀ ਹੈ? ਮੈਂ ਅੱਜ ਵੀ ਤੁਹਾਨੂੰ ਦੁਆਬੇ ਖੜ ਕੇ ਚੈਲੰਜ ਕੀਤਾ ਸੀ ਵੀ ਆਓ ਤੁਸੀਂ ਬਾਕੀ ਸਾਰਾ ਪੰਜਾਬ ਛੱਡ ਦਿਓ, ਤੁਸੀਂ ਦੁਆਬੇ ਦੇ ਜਿਹੜੇ ਕਾਲਜਾਂ ਦੇ ਵਿੱਚ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੈ, ਮੈਂ ਤੁਹਾਨੂੰ ਚੈਲੰਜ ਹੈ, ਇੱਕ ਇੱਕ ਸਿੰਗਲ ਬੰਦੇ ਦੀ ਵੀ ਭਰਤੀ ਤੁਸੀਂ ਬੋਗਸ ਸਾਬਤ ਕਰ ਦਿਓ, ਜੋ ਕਹੋਗੇ ਅਸੀਂ ਤੁਹਾਡੀ ਲੱਤ ਥੱਲੋਂ ਲੰਘ ਜਾਂਗੇ। ਆਪਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਠੀਏ। ਅਕਾਲੀ ਦਲ ਨੂੰ ਜੇ ਤਕੜਾ ਕਰਨਾ ਤੇ ਵਾਕਈ ਅਕਾਲੀ ਦਲ ਨੂੰ ਤਕੜੇ ਕਰਨ ਵਾਲੇ ਪਾਸੇ ਜਾਈਏ, ਨਾ ਕਿ ਆਪਣੇ ਨਿੱਜੀ ਲਾਲਚਾਂ ਦੀਆਂ ਨਿੱਜੀ ਗਰਜਾਂ ਜਿਹੜੀ ਤੁਹਾਨੂੰ ਅੱਜ ਕੁਰਸੀ ਦਿਸ ਰਹੀ ਹੈ। ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ ਤੁਸੀਂ ਜਿਹੜੀ ਕੁਰਸੀ ਹਥਿਆਉਣ ਦੀਆਂ ਕੋਝੀਆਂ ਸਾਜ਼ਿਸ਼ਾਂ ਰਚ ਰਹੇ ਹੋ, ਪੰਥ ਦੇ ਨਾਂ ਤੇ ਜਿਹੜਾ ਅਕਾਲੀ ਦਲ ਦੇ ਵਿੱਚ ਇੱਕ ਦਫੇੜ ਪਾਉਣ ਦੀ ਜਿਹੜੀ ਤੁਸੀਂ ਕੋਝੀਆਂ ਰਾਜਨੀਤੀਆਂ ਕਰ ਰਹੇ ਹੋ, ਤਾਂ ਆਪਾਂ ਬਾਜ਼ ਆਈਏ। ਅਕਾਲੀ ਦਲ ਨੂੰ ਜੇ ਤਕੜਾ ਕਰਨਾ, ਆਓ ਗਰਾਊਂਡ ਤੇ ਕੰਮ ਕਰੀਏ, ਕਰੋ ਭਰਤੀ ਦੀ ਪ੍ਰਕਿਰਿਆ ਸ਼ੁਰੂ, ਲਾਓ ਆਪਣੇ ਬੰਦਿਆਂ ਦੀ ਡਿਊਟੀ, ਆਪ ਵੀ ਜਾਓ ਜਾ ਕੇ ਗਰਾਊਂਡ ਗਰਾਊਂਡ ਤੇ ਕਰੋ ਨਿਗਰਾਨੀ, ਰੋਕਿਆ ਕਿਹਨੇ ਆ? ਸੋ ਵਡਾਲਾ ਸਾਹਿਬ, ਤੁਸੀਂ ਬੜੇ ਸਿਆਣੇ ਹੋ, ਅਸੀਂ ਤਾਂ ਤੁਹਾਡੇ ਬੱਚਿਆਂ ਵਰਗੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹੋ ਜਿਹੀਆਂ ਜਿਹੜੀਆਂ ਸਟੇਟਮੈਂਟ ਦੇ ਕੇ ਸਾਡਾ ਜਿਹੜਾ ਹੌਸਲਾ ਤੋੜੋ ਨਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਇਹੋ ਜਿਹੀ ਸਟੇਟਮੈਂਟ ਦਿੰਦੇ ਸਾਨੂੰ ਕੋਈ ਫਰਕ ਵੀ ਨਹੀਂ ਪੈਂਦਾ, ਪਰ ਚੰਗਾ ਹੁੰਦਾ ਸਾਡਾ ਤੁਸੀਂ ਹੌਸਲਾ ਤੋੜਨ ਦੀ ਬਜਾਏ ਸਾਨੂੰ ਹੌਸਲਾ ਦਿੰਦੇ, ਜਿਹੜੀ ਗੱਲ ਤੋਂ ਤੁਸੀਂ ਮੁਨਕਰ ਹੋ ਰਹੇ ਹੋ। ਸੋ ਇਸ ਕਰਕੇ ਦੁਬਾਰਾ ਮੇਰੇ ਲਾਈਵ ਹੋਣ ਦਾ ਮਕਸਦ ਵੀ ਇਹੀ ਸੀ ਕਿ ਜੇ ਆਪਾਂ ਅਕਾਲੀ ਦਲ ਨੂੰ ਤਗੜਾ ਕਰਨਾ, ਆਪਦੀਆਂ ਜਿਹੜੀਆਂ ਕੁਰਸੀ ਵਾਲੀਆਂ ਜਿਹੜੇ ਲਾਲਚ ਤੇ ਗਰਜਾਂ ਨੇ, ਇਹਨਾਂ ਨੂੰ ਤਿਆਗਣਾ ਪੈਣਾ। ਅਸਲੀ ਅਕਾਲੀ ਬਣ ਕੇ ਅਕਾਲੀ ਦਲ ਦਾ ਦਰਦ ਹੈ ਜਿਹੜਾ, ਉਹ ਤਾਂ ਹੀ ਅਸੀਂ ਸਮਝਾਂਗੇ ਕਿ ਤੁਸੀਂ ਮਹਿਸੂਸ ਕਰਦੇ ਹੋ। ਜੇ ਤੁਸੀਂ ਅਕਾਲੀ ਦਲ ਨੂੰ ਅੱਜ ਤੋੜਨ ਦੀ ਨਹੀਂ, ਜੋੜਨ ਦੀ ਕੋਸ਼ਿਸ਼ ਕਰੋਗੇ। ਅਕਾਲੀ ਦਲ ਨੂੰ ਕੇਡਰ ਹੈ ਜਿਹੜਾ ਗਰਾਊਂਡ ਤੇ, ਕੇਡਰ ਹੈ ਰੀੜ੍ਹ ਦੀ ਹੱਡੀ ਹੁੰਦੀ, ਉਹਨਾਂ ਨੂੰ ਤੁਸੀਂ ਸਪੋਰਟ ਕਰੋਗੇ, ਨਾ ਕਿ ਡੀਮੋਟੀਵੇਟ ਕਰੋਗੇ।